ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 5th Punjab University Chandigarh students ਦੇ ਲਈ, BA semester 5th Punjab University Chandigarh students ਦੇ ਲਈ ਪੰਜਾਬੀ ਇਲੈਕਟਿੱਵ ਵਿਸ਼ਾ ਹੈਗਾ, ਪੰਜਾਬੀ ਇਲੈਕਟਿੱਵ ਦਾ ਜਿਹੜਾ ਕਿ ਆਪਾਂ passing formula ਲੈ ਕੇ ਆਏ ਹਾਂ। ਹਾਂਜੀ, passing formula ਪੰਜਾਬੀ ਇਲੈਕਟਿੱਵ, ਅਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਇੰਪੋਰਟੈਂਟ ਟੋਪਿਕਸ ਨੇ ਜਿਹੜੇ ਜਿਹੜੇ ਤੁਸੀਂ ਆਪਣੇ ਐਗਜ਼ਾਮ ਦੇ ਲਈ ਤਿਆਰ ਕਰਨੇ ਨੇ। ਅਤੇ ਵੈਸੇ ਆਪਾਂ ਨੇ ਇਹਦਾ ਸਿਲੇਬਸ ਜਿਵੇਂ ਸਾਹਿਤ ਰੂਪ ਨੇ ਰਾਜੇ, ਉਹ ਆਪਾਂ ਨੇ ਆਲਰੇਡੀ ਅਪਲੋਡ ਕਰ ਰੱਖੇ ਨੇ। ਤੁਸੀਂ ਨਾ YouTube 'ਤੇ ਸਰਚ ਕਰ, ਚੈਨਲ 'ਤੇ ਵਿਜ਼ਿਟ ਕਰਕੇ ਜਿਹੜੀ ਪਲੇਅ ਲਿਸਟ ਦੇ ਵਿੱਚ ਜਿਹੜੇ ਸਾਹਿਤ ਰੂਪ ਵਾਲੀ ਪਲੇਅ ਲਿਸਟ ਦੇਖਣੀ ਆ, ਉਹਦੇ ਵਿੱਚ ਜਿਹੜੇ ਜਿਹੜੇ ਹੁਣ ਮੈਂ ਤੁਹਾਨੂੰ ਸਾਹਿਤ ਰੂਪ ਦੱਸੂੰਗੀ, ਤੁਸੀਂ ਉਹ ਯਾਦ ਕਰ ਲੈਣੇ, ਕਿਉਂਕਿ ਜਿਹੜੇ ਸਾਹਿਤ ਰੂਪ ਨੇ ਉਹ ਇਕੱਠੇ ਇੱਕੋ ਵੀਡੀਓ 'ਚ ਮੈਂ ਮਤਲਬ ਕਿ ਇੱਕੋ ਪਲੇਅ ਲਿਸਟ ਦੇ ਵਿੱਚ ਜਿਹੜੇ ਸਾਰੇ ਇਕੱਠੇ ਕਰ ਰੱਖੇ ਨੇ, ਚਾਹੇ ਉਹ ਫਸਟ ਸੈਮ 'ਚ ਨੇ, ਚਾਹੇ ਸੈਕਿੰਡ 'ਚ ਨੇ, ਚਾਹੇ ਥਰਡ 'ਚ ਨੇ, ਚਾਹੇ ਫੋਰਥ 'ਚ ਨੇ, ਚਾਹੇ ਫਿਫਥ 'ਚ ਨੇ, ਠੀਕ ਹੈ। ਸਾਰੇ ਉਹਦੇ ਵਿੱਚੋਂ ਤੁਸੀਂ ਆਪਣੇ ਦੇਖਣੇ ਨੇ ਵੀ ਫਿਫਥ ਸੈਮ 'ਚ ਕਿਹੜੇ ਨੇ ਅਤੇ ਮਤਲਬ ਕਿ ਥਰਡ 'ਚ ਕਿਹੜੇ ਨੇ ਅਤੇ ਸੈਕਿੰਡ 'ਚ ਕਿਹੜੇ ਸੀ। ਓਕੇ, ਹਾਂਜੀ, ਅਤੇ ਮੈਂ ਤੁਹਾਨੂੰ ਦੱਸੂੰਗੀ ਕਿ ਕਿੰਨੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਯਾਦ ਕਰਨੀ ਹੈ। ਰਾਜੇ, ਤੁਹਾਡਾ ਪੇਪਰ ਇਹ 90 ਮਾਰਕਸ ਦਾ ਹੋਣਾ, 90 ਦੇ ਵਿੱਚੋਂ 32 ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ। ਅਤੇ ਨਾਲ ਦੀ ਨਾਲ ਆਪਾਂ ਨੇ ਇਹ ਵੀ ਦੱਸਾਂਗੇ ਵੀ ਜਿਨ੍ਹਾਂ ਨੇ ਵਧੀਆ ਮਾਰਕਸ ਲੈਣੇ ਨੇ, ਉਹਨਾਂ ਨੇ ਵੀ ਕਿੰਨੀ ਪ੍ਰਸੰਗ ਸਹਿਤ ਵਿਆਖਿਆ ਕਰ ਲੈਣਗੇ, ਤਾਂ ਵੀ ਉਹਨਾਂ ਦੇ ਵਧੀਆ ਫੁੱਲ 80 ਦੇ ਨੇੜੇ ਤੇੜੇ ਉਹਨਾਂ ਦੇ ਮਾਰਕਸ ਆ ਜਾਣਗੇ, ਕਿਉਂਕਿ ਬਾਕੀ ਇਹ ਜਿਹੜਾ ਲੈਂਗੁਏਜ ਦਾ ਪੇਪਰ ਹੁੰਦਾ ਹੁੰਦਾ ਹੈ ਨਾ, ਇਹਦੇ ਵਿੱਚ ਕਈ ਵਾਰ ਸਪੈਲਿੰਗ ਮਿਸਟੇਕਸ ਵਗੈਰਾ ਹੋ ਜਾਂਦੇ ਨੇ, ਤਾਂ ਉਹ ਵੀ ਬਹੁਤ ਚੀਜ਼ ਤੁਸੀਂ ਅਵੋਇਡ ਕਰਨੀ ਹੈ, ਠੀਕ ਹੈ। ਸਪੈਲਿੰਗ ਮਿਸਟੇਕ ਨਹੀਂ ਹੋਣੇ ਚਾਹੀਦੇ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਰਾਜੇ ਯਾਦ ਕਰਨੇ ਨੇ ਸਾਹਿਤ ਰੂਪ। ਸਾਹਿਤ ਰੂਪ ਤਿੰਨ ਕਰਨੇ ਨੇ, ਉਹ ਕਿਹੜੇ ਕਰਨੇ ਨੇ ਤੁਹਾਨੂੰ ਮੈਂ ਦੱਸਦੀ ਵੀ ਕਿਹੜੇ ਕਿਹੜੇ ਚੀਜ਼ਾਂ ਤੁਸੀਂ ਯਾਦ ਕਰਨੀਆਂ ਨੇ। ਦੇਖੋ, ਸਾਹਿਤ ਰੂਪ ਯਾਦ ਕਰਨਾ, ਸਾਹਿਤ ਰੂਪ ਹੈਗੇ ਨੇ ਤੁਹਾਨੂੰ ਜਿਹੜੇ ਕਿ ਪੇਪਰ 'ਚ ਦੋ ਆਉਣਗੇ, ਦੋ ਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਊਗਾ। ਸਾਹਿਤ ਰੂਪ ਤੁਹਾਨੂੰ 10 ਨੰਬਰ ਦਾ ਆਊਗਾ। ਭਾਰਤੀ ਕਾਵਿ ਸ਼ਾਸਤਰ, ਜਿਹਦੇ ਵਿੱਚੋਂ ਰੀਤੀ ਸੰਪਰਦਾਇ ਅਤੇ ਔਚਿਤਯ ਸੰਪਰਦਾਇ ਵਿੱਚੋਂ ਤੁਸੀਂ ਇੱਕ ਕੁਐਸਚਨ ਕਰ ਲਿਓ, ਠੀਕ ਹੈ, ਉਹ ਵੀ 10 ਨੰਬਰ ਦਾ। ਮਤਲਬ ਕਿ ਇਹਨਾਂ 'ਚੋਂ ਤੁਸੀਂ ਪਾਸ ਹੋ ਜਾਓਗੇ। ਸਾਹਿਤ ਰੂਪ, ਭਾਰਤੀ ਕਾਵਿ ਸ਼ਾਸਤਰ, ਜਿਹਦੇ 'ਚ ਇੱਕ ਕੁਐਸਚਨ ਕਰਨਾ, ਇਹ 'ਚੋਂ ਤਿੰਨ ਕਰਨੇ ਹੋਣਗੇ। ਤੁਸੀਂ ਕਿਹੜੇ ਕਿਹੜੇ ਕਰਨਾ ਮੈਂ ਤੁਹਾਨੂੰ ਦੱਸੂੰਗੀ। ਕਿੱਸਾ ਕਾਵਿ ਅਤੇ ਸਾਹਿਤ ਦਾ ਇਤਿਹਾਸ ਦੇ ਵਿੱਚੋਂ ਕਿੱਸਾ ਕਾਵਿ ਅਤੇ ਵਾਰ ਕਾਵਿ ਦੇ ਜਿਹੜੇ ਕੁਐਸਚਨ ਆਨਸਰ ਨੇ, ਇਹ ਕੁਐਸਚਨ ਤੁਸੀਂ ਉਹੀ ਕਰਨੇ ਜਿਹੜੇ ਬਾਰ-ਬਾਰ ਰਿਪੀਟ ਆਏ ਹੋਏ ਨੇ, ਅਤੇ ਇਹ ਆਪਾਂ ਨੇ ਚੈਨਲ 'ਤੇ ਆਲਰੇਡੀ ਕਰਵਾਤੇ। ਇਹ ਹੈਗੇ ਨੇ 20 ਮਾਰਕਸ 'ਤੇ, ਤੁਸੀਂ ਪਾਸ ਤਾਂ ਇੱਥੋਂ ਹੀ ਹੋ ਗਏ, ਇੱਥੋਂ ਹੀ ਤੁਹਾਡਾ 40 ਮਾਰਕਸ ਦਾ ਪੇਪਰ ਬਣ ਗਿਆ, ਇੱਥੋਂ ਆਰਾਮ ਨਾਲ ਪਾਸ ਹੋ ਗਏ। ਫਿਰ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ। ਪ੍ਰਸੰਗ ਸਹਿਤ ਵਿਆਖਿਆ ਰਾਜੇ ਆਊਗੀ 10 ਨੰਬਰ ਦੀ ਆਊਗੀ, ਅਤੇ ਪ੍ਰਸੰਗ ਸਹਿਤ ਵਿਆਖਿਆ ਤੋਂ ਬਾਅਦ ਆਊਗਾ ਵਿਸ਼ਾ ਵਸਤੂ। ਵਿਸ਼ਾ ਵਸਤੂ ਆਊਗਾ ਜਿਹੜਾ ਤੁਹਾਨੂੰ ਵਿਸ਼ਾ ਵਸਤੂ ਉਹ 10 ਮਾਰਕਸ ਦਾ ਹੋਊਗਾ। ਉਹ ਵੀ ਉਹਨਾਂ ਦੀ ਹੀ ਕਰਨੀ ਹੈ ਜਿਨ੍ਹਾਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰੋਗੇ। ਪ੍ਰਸੰਗ ਸਹਿਤ ਵਿਆਖਿਆ ਤੁਸੀਂ ਕਿੰਨੀ ਕਰਨੀ ਹੈ, ਕਿੰਨੇ ਰਾਈਟਰਾਂ ਦੀ ਕਰਨੀ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਵੀ ਕਿੰਨੇ ਕਵੀਆਂ ਦੀ ਯਾਦ ਕਰਨੀ ਆ।
ਤਾਂ ਇਹ ਪ੍ਰਸੰਗ ਸਾਹਿਤ ਵਿਆਖਿਆ 10 ਨੰਬਰ ਦੀ, 10 ਨੰਬਰ ਦਾ ਵਿਸ਼ਾ ਵਸਤੂ, ਠੀਕ ਹੈ। ਇਹ 20 ਮਾਰਕਸ, ਇੱਥੇ 10, ਇੱਥੇ 10, ਇਹ ਹੋ ਗਏ 40, 50, 60। 60 ਨੰਬਰ ਦਾ ਪੇਪਰ ਇੰਨਾ ਈਜ਼ੀ ਆ, ਬਿਨਾਂ ਨਾਟਕ ਵਾਲੇ ਕੁਐਸਚਨ ਆਨਸਰਾਂ ਤੋਂ ਤੁਹਾਡਾ 60 ਨੰਬਰ ਦਾ ਪੇਪਰ ਆ। ਅਤੇ ਇਹਦੇ 'ਚੋਂ ਸ਼ੋਰਟੇਜ ਦੇਖੋ ਕਿੰਨੀ, ਇਹ 'ਚੋਂ ਤਿੰਨ ਕਰਨੇ ਨੇ, ਇਹ 'ਚੋਂ ਇੱਕ ਕੁਐਸਚਨ ਕਰਨਾ, ਇਹ 'ਚੋਂ ਸਿਰਫ ਇੰਪੋਰਟੈਂਟ ਕੁਐਸਚਨ ਕਰਨੇ ਨੇ। ਪ੍ਰਸੰਗ ਸਾਹਿਤ ਵਿਆਖਿਆ ਤੁਹਾਨੂੰ ਤਿੰਨ ਕਵੀ ਦੱਸੂੰਗੀ, ਠੀਕ ਹੈ, ਵੀ ਜਦੋਂ ਤੁਸੀਂ ਅਗਲੇ ਕਰ ਲਓ ਜਾਂ ਪਿਛਲੇ ਕਰ ਲਓ, ਉਹਨਾਂ ਦੀ ਹੀ ਵਿਸ਼ਾ ਵਸਤੂ। ਤਾਂ ਤੁਸੀਂ ਇੰਨਾ ਸ਼ੋਰਟ ਯਾਦ ਕਰਕੇ ਵੀ ਤੁਹਾਡੇ 60 ਪਲੱਸ ਮਾਰਕਸ ਦੇ ਵਿੱਚ ਤੁਸੀਂ ਆਰਾਮ ਨਾਲ ਪਾਸ ਹੋਵੋਗੇ ਪੇਪਰ, ਠੀਕ ਹੈ। ਹਾਂ, ਜਿਹਨਾਂ ਨੂੰ ਲੱਗਦਾ ਕਿ ਅਸੀਂ ਸਿਰਫ 40 ਮਾਰਕਸ ਦਾ ਕਰਕੇ ਹੀ ਆਪਣਾ ਪੇਪਰ ਨੂੰ ਪਾਸ ਕਰਨਾ, ਤਾਂ ਉਹ ਇਹ ਤਿੰਨ ਚੀਜ਼ਾਂ ਕਰ ਲੈਣਗੇ। ਓਕੇ, ਵੈਸੇ ਪ੍ਰਸੰਗ ਸਾਹਿਤ ਵਿਆਖਿਆ ਤੇ ਈਜ਼ੀ ਹੁੰਦੀ ਹੈ ਅਤੇ ਕਵੀ ਵੀ ਇਹਦੇ ਵਿੱਚ ਸੌਖੇ ਨੇ ਤੁਹਾਡੇ, ਵਾਰਿਸ ਸ਼ਾਹ, ਹਾਸ਼ਮ, ਅਹਿਮਦ ਯਾਰ, ਫਜ਼ਲ ਸ਼ਾਹ, ਸਾਰੇ ਕਿੱਸਾ ਕਾਵਿ ਨੇ, ਤੁਹਾਨੂੰ ਵੈਸੇ ਹੀ ਆਏ ਜਾਂਦੀ ਹੈ ਪ੍ਰਸੰਗ ਸਾਹਿਤ ਵਿਆਖਿਆ ਇਹ। ਹਾਂਜੀ, ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿੰਨੇ ਤੁਸੀਂ ਕਵੀ ਕਰਨੇ ਨੇ। ਦੇਖੋ, ਪਹਿਲਾਂ ਤਾਂ ਪ੍ਰਸੰਗ ਸਾਹਿਤ ਵਿਆਖਿਆ ਦੇ ਲਈ ਦੇਖੋ, ਪ੍ਰਸੰਗ ਸਾਹਿਤ ਵਿਆਖਿਆ ਲਈ ਤੁਹਾਡੇ ਕਵੀ ਹੈਗੇ ਨੇ ਵਾਰਿਸ ਸ਼ਾਹ, ਹਾਸ਼ਮ, ਅਹਿਮਦ ਯਾਰ, ਮੁਹੰਮਦ ਸ਼ਾਹ ਅਤੇ ਫਜ਼ਲ ਸ਼ਾਹ। ਇਹ ਨੇ, ਮੁਹੰਮਦ ਸ਼ਾਹ ਦਾ ਜੰਗਨਾਮਾ ਹੋਊਗਾ ਇਹਨਾਂ ਦਾ। ਇਹ ਪੰਜ ਕਵੀ ਨੇ। ਪੰਜ ਕਵੀਆਂ ਦੇ ਵਿੱਚੋਂ ਤੁਸੀਂ ਕੋਈ ਤਿੰਨ ਕਵੀ ਕਰ ਲਓ, ਜਾਂ ਤਾਂ ਫਸਟ ਥ੍ਰੀ ਕਰ ਲਓ ਜਾਂ ਲਾਸਟ ਥ੍ਰੀ। ਵਾਰਿਸ ਸ਼ਾਹ, ਹਾਸ਼ਮ ਸ਼ਾਹ, ਅਹਿਮਦ ਯਾਰ, ਜਾਂ ਤਾਂ ਇਹ ਤਿੰਨ ਕਰ ਲਓ। ਇਹਨਾਂ ਤਿੰਨਾਂ ਦੀ ਹੀ ਪ੍ਰਸੰਗ ਸਾਹਿਤ ਵਿਆਖਿਆ, ਇਹਨਾਂ ਤਿੰਨਾਂ ਦੀ ਵਿਸ਼ਾ ਵਸਤੂ। ਮੈਂ ਚੈਨਲ 'ਤੇ ਵੀ ਵੀਡੀਓ ਐਵੇਂ ਅਪਲੋਡ ਕਰੂੰਗੀ, ਫਸਟ ਥ੍ਰੀ ਅਤੇ ਲਾਸਟ ਥ੍ਰੀ, ਠੀਕ ਹੈ। ਇਹਨਾਂ ਦੀ ਵਿਸ਼ਾ ਵਸਤੂ, ਇਹਨਾਂ ਦੀ ਪ੍ਰਸੰਗ ਸਾਹਿਤ ਵਿਆਖਿਆ। ਜਾਂ ਤੁਸੀਂ ਲਾਸਟ ਵਾਲੇ ਕਰ ਲਓ, ਅਹਿਮਦ ਯਾਰ, ਮੁਹੰਮਦ ਸ਼ਾਹ ਅਤੇ ਫਜ਼ਲ ਸ਼ਾਹ, ਇਹਨਾਂ ਦੀ ਵਿਸ਼ਾ ਵਸਤੂ, ਇਹਨਾਂ ਦੀ ਹੀ ਪ੍ਰਸੰਗ ਸਾਹਿਤ ਵਿਆਖਿਆ। ਫਿਰ ਉਸ ਤੋਂ ਬਾਅਦ ਤੁਸੀਂ ਸਿੱਧਾ ਆਉਣਾ ਸਾਹਿਤ ਰੂਪ 'ਤੇ ਆਉਣਾ। ਸਾਹਿਤ ਰੂਪ ਹੈਗੇ ਨੇ ਰਜੇ 6 ਨੇ ਤੁਹਾਡੇ ਸਿਲੇਬਸ ਦੇ ਵਿੱਚ। 6 'ਚੋਂ ਤੁਹਾਨੂੰ ਦੋ ਪੇਪਰ 'ਚ ਆਉਣਗੇ, ਤੁਸੀਂ ਇੱਕ ਕਰਨਾ ਹੋਊਗਾ 10 ਨੰਬਰ। ਤੁਸੀਂ ਯਾਦ ਤਿੰਨ ਕਰਨੇ ਨੇ, ਜਨਮ ਸਾਖੀ, ਸ਼ਲੋਕ, ਕਾਫੀ, ਜਾਂ ਤਾਂ ਆਹ ਤਿੰਨ ਕਰ ਲਓ, ਜਾਂ ਕਿੱਸਾ, ਵਾਰ, ਸੀਹਰਫੀ, ਜਾਂ ਆਹ ਤਿੰਨ ਕਰ ਲਓ, ਠੀਕ ਹੈ। ਜਾਂ ਸਟਾਰਟਿੰਗ ਵਾਲੇ ਤਿੰਨ ਜਾਂ ਲਾਸਟ ਵਾਲੇ ਤਿੰਨ, ਕਿਉਂਕਿ ਦੋ ਆਉਣਗੇ ਪੇਪਰ 'ਚ, ਇੱਕ ਅੱਗੇ ਤੋਂ ਇੱਕ ਪਿੱਛੋਂ ਤੋਂ ਐਵੇਂ ਹੋਊਗਾ। ਜਾਂ ਤਾਂ ਸਟਾਰਟਿੰਗ ਵਾਲੇ ਤਿੰਨ ਕਰ ਲਓ ਜਾਂ ਲਾਸਟ ਵਾਲੇ ਤਿੰਨ ਕਰ ਲਓ। ਇਹ ਵੀ ਆਪਾਂ ਨੇ ਸਾਰੇ ਚੈਨਲ 'ਤੇ ਅਪਲੋਡ ਕਰਵਾ ਰੱਖੇ ਨੇ। ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਪਲੇਲਿਸਟ 'ਚ ਕਿਵੇਂ ਵਿਜ਼ਿਟ ਕਰਨਾ। ਹਾਂਜੀ, ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, ਫਿਰ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਜਦੋਂ ਤੁਸੀਂ ਆਉਂਗੇ ਤਾਂ ਨੀਚੇ ਸਕਰੋਲ ਕਰਨਾ, ਤੁਹਾਨੂੰ ਸਾਹਿਤ ਰੂਪ ਵਾਲੀ ਪਲੇਲਿਸਟ ਮਿਲੂਗੀ। ਸਾਹਿਤ ਰੂਪ, ਦੇਖੋ ਸਾਹਿਤ ਰੂਪ, ਇਹਨੂੰ ਤੁਸੀਂ ਕਲਿੱਕ ਕਰਨਾ ਰਾਜੇ। ਇਸ ਦੇ ਵਿੱਚੋਂ ਜਿਹੜੇ ਜਿਹੜੇ ਤੁਹਾਡੇ ਸਿਲੇਬਸ 'ਚ ਨੇ, ਹੈ ਨਾ, ਤੁਸੀਂ ਨੀਚੇ ਤੋਂ ਦੇਖਣਾ ਸ਼ੁਰੂ ਕਰਿਓ। ਇਹਨਾਂ ਮੈਂ ਨੀਚੇ ਸਕਰੋਲ ਕਰ ਲਿਓ। ਦੇਖੋ, ਇਹਦੇ ਵਿੱਚੋਂ ਵਾਰ ਕਾਵਿ ਆ ਗਿਆ, ਜਿਹੜੇ ਜਿਹੜੇ ਤੁਹਾਡੇ ਸਿਲੇਬਸ 'ਚ ਨੇ। ਵਾਰ ਤੁਹਾਡਾ ਹੈਗਾ ਸਿਲੇਬਸ 'ਚ, ਜਨਮ ਸਾਖੀ ਤੇ ਸ਼ਲੋਕ ਹੈਗਾ ਤੁਹਾਡੇ ਸਿਲੇਬਸ 'ਚ, ਠੀਕ ਹੈ। ਅਤੇ ਕਿੱਸਾ ਕਾਵਿ ਵੀ ਹੈਗਾ ਤੁਹਾਨੂੰ ਸਿਲੇਬਸ ਦੇ ਵਿੱਚ, ਕਾਫੀ ਅਤੇ ਸੀਹਰਫੀ ਵੀ ਹੈਗਾ ਤੁਹਾਨੂੰ ਸਿਲੇਬਸ 'ਚ। ਸਪੈਸ਼ਲ ਮੈਂਸ਼ਨ ਵੀ ਕੀਤਾ ਹੋਇਆ ਕਿ BA semester 5th। ਅਤੇ ਇਹੀ ਜਿਹੜੇ ਸਾਹਿਤ ਰੂਪ ਨੇ, ਮੈਂ ਜਿਹੜੇ BA semester 5th ਦੀ ਜਿਹੜੀ ਪਲੇਲਿਸਟ ਬਣਾਈ ਹੋਈ ਆ, ਉਹਦੇ 'ਚ ਵੀ ਜਿਹੜੀ ਕਿ ਇਹਨਾਂ ਨੂੰ ਉੱਧਰ ਵੀ ਸ਼ੇਅਰ ਕਰ ਦੂੰਗੀ, ਠੀਕ ਹੈ।
ਤਾਂ ਸਾਹਿਤ ਰੂਪ ਤੁਸੀਂ ਤਿੰਨ ਕਰਨੇ ਨੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਭਾਰਤੀ ਕਾਵਿ ਸ਼ਾਸਤਰ ਵਾਲਾ ਕੁਐਸਚਨ ਹੈ, ਮੈਂ ਹੁਣ ਕਰਵਾ ਦੂੰਗੀ। ਇਹ ਇੱਕ ਰੀਤੀ ਸੰਪਰਦਾਇ, ਇੱਕ ਔਚਿਤਯ ਸੰਪਰਦਾਇ, ਇਹ 'ਚੋਂ ਤੁਸੀਂ ਇੱਕ ਕਰਨਾ, ਠੀਕ ਹੈ। ਚਾਹੇ ਔਚਿਤਯ ਵਾਲਾ ਸੰਪਰਦਾਇ ਕਰ ਲਓ, ਚਾਹੇ ਰੀਤੀ ਸੰਪਰਦਾਇ ਕਰ ਲਓ, ਦੋਨਾਂ 'ਚੋਂ ਤੁਸੀਂ ਇੱਕ ਯਾਦ ਕਰ ਲੈਣਾ ਆਪਣੇ ਚੰਗੇ ਢੰਗ ਨਾਲ। ਮੈਂ ਦੋਨੋਂ ਕਰਵਾਉਂਗੀ, ਠੀਕ ਹੈ। ਹੋ ਸਕਦਾ ਮੈਂ ਰੀਤੀ ਕਰਵਾ ਦੂੰ, ਤੁਸੀਂ ਔਚਿਤਯ ਵਾਲਾ ਕਰਨਾ ਹੋਵੇ, ਜਾਂ ਤੁਸੀਂ ਔਚਿਤਯ ਵਾਲਾ ਕਰਵਾ ਦੋ, ਤੁਸੀਂ ਰੀਤੀ ਵਾਲਾ ਕਰਨਾ ਹੋਵੇ, ਤਾਂ ਮੈਂ ਦੋਨੋਂ ਕਰਵਾਉਂਗੀ, ਤੁਸੀਂ ਇੱਕ ਯਾਦ ਕਰ ਲੈਣਾ ਇਹਦੇ ਵਿੱਚੋਂ। ਫਿਰ ਜਿਹੜੇ ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਆਪਾਂ ਆਲਰੇਡੀ ਚੈਨਲ 'ਤੇ ਅਪਲੋਡ ਕਰ ਰੱਖੀ ਹੈ ਵੀਡੀਓ। ਇੱਕ 'ਚ ਕਿੱਸਾ ਕਾਵਿ ਵਾਲੇ ਕੁਐਸਚਨ, ਇੱਕ 'ਚ ਵਾਰ ਕਾਵਿ ਵਾਲੇ ਕੁਐਸਚਨ, ਠੀਕ ਹੈ। ਇਕੱਠੇ ਵੀ ਬਣਾ ਦਾਂਗੇ ਆਪਾਂ। ਅਤੇ ਉਸ ਤੋਂ ਬਾਅਦ ਤੁਸੀਂ ਫਿਰ ਇਹ ਤਿੰਨੋਂ ਫੋਰਥ, ਫਿਫਥ, ਸਿਕਸਥ ਪਾਰਟ ਯਾਦ ਕਰਨ ਤੋਂ ਬਾਅਦ ਫਿਰ ਤੁਸੀਂ ਰਜੇ ਆਉਣਾ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ ਤੁਹਾਨੂੰ ਪਹਿਲਾਂ ਦੱਸਤੀ, ਉਹਨਾਂ ਦੀ ਵਿਸ਼ਾ ਵਸਤੂ ਯਾਦ ਕਰ ਲੈਣੇ। ਹਾਂ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਅਸੀਂ ਫੁੱਲ ਮਾਰਕਸ ਵਧੀਆ ਗੇਨ ਕਰਨੇ ਨੇ, 80+ ਲੈ ਕੇ ਜਾਣੇ ਨੇ, ਉਹ ਆਪਣਾ ਜਿਹੜੇ ਕਿ ਫਿਰ ਇਹ ਵੀ ਯਾਦ ਕਰ ਲੈਣ ਨਾਟਕ ਵਾਲੇ ਕੁਐਸਚਨ। ਨਾਟਕ ਵਾਲੇ ਕੁਐਸਚਨ ਰਜੇ ਇਹਨਾਂ ਦੀ ਸਾਹਿਤਿਕ ਪਰਖ, ਵਿਸ਼ਾ, ਵਿਧੀ, ਪਲਾਟ ਅਤੇ ਪਾਤਰ ਚਿੱਤਰਨ, ਇਹ ਆਪਾਂ ਨੇ ਇੰਪੋਰਟੈਂਟ ਕਰਵਾ ਰੱਖੇ ਨੇ, ਆਲਰੇਡੀ ਇੰਪੋਰਟੈਂਟ ਪਾਤਰ ਕਰਵਾ ਰੱਖੇ ਨੇ, ਵਿਧੀ, ਪਲਾਟ ਵਾਲਾ ਇਹ ਵਾਲਾ ਕੁਐਸਚਨ ਕਰਾ ਰੱਖੇ ਵੀ ਦੋ ਆਉਣਗੇ, ਠੀਕ ਹੈ। ਤੁਸੀਂ ਇੱਕ ਕਰਨਾ ਹੋ ਗਿਆ, ਆਪਣੇ ਚੈਨਲ 'ਤੇ ਕਰਵਾ ਰੱਖੇ ਨੇ। ਇਸ ਤੋਂ ਇਲਾਵਾ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਵਾਂਗੇ, ਜਿਹਦੇ ਵਿੱਚ ਤੁਹਾਨੂੰ ਹੋਰ ਵੀ ਕਲੀਅਰ ਆ ਜਾਊਗਾ ਵੀ ਕਿਹੜੇ ਕਿਹੜੇ ਨਾਟਕ ਦੇ ਕੁਐਸਚਨ ਰਿਪੀਟ ਹੋਏ ਹੋਏ ਨੇ, ਕਿਹੜੀ ਕਿਹੜੀ ਪ੍ਰਸੰਗ ਸਹਿਤ ਵਿਆਖਿਆ ਰਿਪੀਟ ਹੋ ਰਹੀ ਹੈ, ਕਿਹੜੇ ਜਿਹੜੇ ਕਿ ਵਾਰ ਕਾਵਿ ਅਤੇ ਕਿੱਸਾ ਕਾਵਿ ਵਾਲੇ ਕੁਐਸਚਨ ਰਿਪੀਟ ਹੋ ਰਹੇ ਨੇ। ਫਿਰ ਜਿਹੜੇ ਨਾਟਕ ਦੇ ਵਿੱਚੋਂ ਤੁਹਾਨੂੰ 8 ਛੋਟੇ ਕੁਐਸਚਨ ਆਉਣਗੇ, ਜਿਹਦੇ ਵਿੱਚ ਤੁਸੀਂ 5 ਕਰਨੇ ਹੋਣਗੇ ਦੋ ਦੋ ਅੰਕਾਂ ਵਾਲੇ, ਠੀਕ ਹੈ। ਸੋ ਇਹ ਸੀ ਤੁਹਾਡਾ ਪੇਪਰ ਦਾ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਹੈ, ਕੀ ਇੰਪੋਰਟੈਂਟ ਟਿਪਸ ਰਹਿ ਗਏ ਤੁਹਾਡੇ ਯਾਦ ਕਰਨ ਦੇ, ਹੈ ਨਾ, ਕੀ ਤੁਹਾਡਾ passing formula ਆਪਾਂ ਨੇ ਸਾਰਾ ਤੁਹਾਨੂੰ ਦੱਸਤਾ ਵੀ ਕਿੰਨਾ ਕਿੰਨਾ, ਕਿਹੜਾ ਕਿਹੜਾ ਪਾਰਟ ਕਿਵੇਂ ਯਾਦ ਕਰਨਾ। I hope ਤੁਸੀਂ ਐਨ ਚੰਗੇ ਢੰਗ ਨਾਲ ਸਮਝ ਗਏ ਹੋਵੋਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, Toor study classes channel, ਠੀਕ ਹੈ। Thanks.